ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ YouTube channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਭ ਚੜ੍ਹਦੀ ਕਲਾ 'ਚ ਹੋਵੋਗੇ, ਰਾਜੀ ਬਾਜੀ ਹੋਵੋਗੇ। ਸੋ ਅੱਜ ਦਾ ਵਲੋਗ ਲੈ ਕੇ ਆ ਰਹੇ ਹਾਂ ਜੀ Takhat shri damdma sahib Vaisakhi mela. ਸੋ ਇਸ ਤੋਂ ਪਹਿਲਾਂ ਤੁਸੀਂ ਜੋ ਪਹਿਲੇ ਦਿਨ ਗੱਤਕੇ ਮੁਕਾਬਲੇ ਹੁੰਦੇ ਨੇ, ਸੋ ਵਲੋਗ ਦੇ ਜ਼ਰੀਏ ਉਹ ਮੁਕਾਬਲੇ ਦੇਖੇ। ਸੋ ਅੱਜ ਜਿਹੜਾ Budha dal ਵੱਲੋਂ Mohalla ਸਜਾਇਆ ਜਾਣਾ ਹੈ, ਸੋ ਉਸ ਦੇ ਆਪਾਂ ਸਾਰੇ ਵਲੋਗ ਦੇ ਵਿੱਚ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ। ਸਭ ਤੋਂ ਪਹਿਲਾਂ ਸਾਡੇ ਰਾਜਪੁਰੇ ਦੀ ਫੌਜ, ਵੀਰ ਸੁਖਵਿੰਦਰ ਸਿੰਘ ਜੀ, ਵੀਰ ਗੁਰਵਿੰਦਰ ਸਿੰਘ ਜੀ, ਵੀਰ ਗੁਰਜੀਤ ਸਿੰਘ ਜੀ, ਵੀਰ ਅਮਨਦੀਪ ਸਿੰਘ ਜੀ ਤੇ ਹੋਰ ਵੀ ਬੇਅੰਤ ਫੌਜਾਂ ਸਾਡੀਆਂ ਇੱਥੇ ਬੈਠੀਆਂ ਨੇ, ਉਡੀਕ ਕਰ ਰਹੀਆਂ ਨੇ ਕਿ Mohalla ਕਦੋਂ ਆਰੰਭ ਹੋਣਾ ਹੈ। ਸੋ ਅਨਮੋਲ ਸਿੰਘ ਵੀ ਬੈਠੇ ਨੇ। ਸੋ Budha dal ਵੱਲੋਂ Mohalla ਆਰੰਭ ਹੋਣ ਵਾਲਾ ਹੈ ਜੀ। ਸੋ ਜਿਸ ਵਿੱਚ ਘੋੜ ਦੌੜਾਂ, ਸ਼ਸਤਰ ਵਿੱਦਿਆ ਦੇ ਅਭਿਆਸ ਦੇਖਣ ਨੂੰ ਮਿਲਣਗੇ। ਸੋ ਇਹ Budha dal ਵੱਲੋਂ ਇੱਕ ਨਵੀਂ ਪਾਲਕੀ ਸਾਹਿਬ ਤੇ ਟਰੱਕ ਤੇ ਕੈਂਟਰ ਤੇ ਇੱਕ ਬਲੈਰੋ ਗੱਡੀ ਤੇ ਇੱਕ ਬੱਗੀ ਇਹ ਦਲ ਦੇ ਵਿੱਚ ਉਤਰੇ ਨੇ ਜੀ ਨਵੇਂ। ਇਹ ਪਾਲਕੀ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਬਿਲਕੁਲ ਨਵੀਂ ਪਾਲਕੀ ਸਾਹਿਬ ਹੈ। ਸੋ ਵਿਸਾਖੀ ਦੇ ਮੇਲੇ ਤੇ ਹੀ ਇਹ ਸਾਰੇ ਨਵੇਂ ਸਾਧਨ ਦਲ ਪੰਥ 'ਚ ਉਤਰੇ ਨੇ। ਸੋ ਸੰਗਤਾਂ ਵੱਲੋਂ ਤਿਆਰੀਆਂ ਚੱਲ ਰਹੀਆਂ ਨੇ ਮਹੱਲੇ ਦੀਆਂ ਜੀ। ਸਾਰੀ ਸੰਗਤਾਂ Budha dal ਦੀ ਛਾਉਣੀ ਦੇ ਬਾਹਰ ਪਹੁੰਚ ਚੁੱਕੀਆਂ ਨੇ। ਸੋ ਘੋੜੇ ਵੀ ਸੱਜ ਵੱਜ ਕੇ
ਮਹੱਲੇ ਦੀ ਆਰੰਭਤਾ ਹੋਣ ਲੱਗੀ ਹੈ ਜੀ।
ਤਿਆਰ ਬਰ ਤਿਆਰ ਹੋ ਚੁੱਕੇ ਨੇ। ਸੋ ਕੁਝ ਹੀ ਸਮੇਂ ਬਾਅਦ ਮਹੱਲੇ ਦੀ ਆਰੰਭਤਾ ਹੋਣੀ ਹੈ ਜੀ।
ਨਗਾਰੇ ਵਾਲਾ ਘੋੜਾ ਸੱਜ ਕੇ ਹਾਜ਼ਰ ਹੈ। ਫੌਜਾਂ ਵੀ ਆ ਰਹੀਆਂ ਨੇ। ਸੋ ਇੱਕ ਪਾਸੇ ਸ਼ਰਦਾਈ ਦੇ ਲੰਗਰ ਵੀ ਚੱਲ ਰਹੇ ਨੇ ਜੀ।
ਸੋ ਸ਼ਹੀਦੀ ਦੇਗਾਂ ਦੇ ਸ਼ਰਬਤੀ ਦੇ ਲੰਗਰ ਚੱਲ ਰਹੇ ਨੇ ਜੀ।
ਸੰਗਤਾਂ ਦਾ ਸਾਡਾ ਮਾਰਦਾ ਇਕੱਠ।
ਸੋ ਇੱਥੇ ਸਿੰਘ ਸਾਹਿਬ ਵੀ ਸਾਨੂੰ ਦਰਸ਼ਨ ਹੋਏ। ਸੋ ਮਹੱਲੇ ਦੀ ਆਰੰਭਤਾ ਹੋ ਚੁੱਕੀ ਹੈ ਜੀ। ਨਿਸ਼ਾਨਾ, ਨਗਾਰਿਆਂ, ਧੌਂਸਿਆਂ ਦੇ ਨਾਲ Budha dal ਵੱਲੋਂ ਮਹੱਲੇ ਦੀ ਆਰੰਭਤਾ ਕੀਤੀ ਗਈ ਹੈ ਜੀ। ਸੋ ਜਿਸ ਵਿੱਚ ਸਿੰਘਾਂ ਵੱਲੋਂ ਸ਼ਸਤਰ ਵਿੱਦਿਆ ਦੇ ਜੌਹਰ ਵੀ ਦਿਖਾਏ ਜਾ ਰਹੇ ਨੇ। ਭੁਝੰਗੀ ਸਿੰਘ ਤੁਹਾਨੂੰ ਜਾਲ ਦਾ ਪ੍ਰਦਰਸ਼ਨ ਕਰਕੇ ਦਿਖਾ ਰਿਹਾ ਜੀ।
ਤਖਤ ਸ੍ਰੀ
Mohalla Budha dal ਦੀ ਛਾਉਣੀ ਤੋਂ ਆਰੰਭ ਹੋ ਚੁੱਕਿਆ ਜੀ।
ਦਮਦਮਾ ਸਾਹਿਬ ਵਿਖੇ ਤੋਂ Mohalla Budha dal ਵੱਲੋਂ ਆਰੰਭਤਾ ਝੰਗੀ ਫੌਜਾਂ ਵੱਲੋਂ ਗੱਤਕੇ ਦੇ ਜੌਹਰ ਦਿਖਾਏ ਜਾ ਰਹੇ ਨੇ।
ਹੁਣ ਸਟੇਡੀਅਮ 'ਚ ਜਾਏਗਾ, ਉੱਥੇ ਘੋੜ ਦੌੜਾਂ ਵੀ ਹੋਣਗੀਆਂ। ਰਸਤੇ ਵਿੱਚ ਵੱਖ-ਵੱਖ ਦਲ ਪੰਥਾਂ ਵੀ ਮਹੱਲੇ ਵਿੱਚ ਸ਼ਾਮਲ ਹੋਣਗੇ।
ਸਾਰੇ ਦਰਸ਼ਨ ਕਰਵਾਏ ਜਾਣੇ ਹੈ ਜੀ। ਆ ਪਟਿਆਲੇ ਦੇ ਸਿੰਘ ਹੈ ਜੀ, ਜੋ ਸ਼ਸਤਰ ਵਿੱਦਿਆ ਦਾ ਪ੍ਰਦਰਸ਼ਨ ਕਰ ਰਹੇ ਨੇ ਜੀ। ਸੋ ਇੱਧਰ Budha dal ਦੇ ਜਥੇਦਾਰ ਵੀ ਜੋ ਨਿਹੰਗ ਸਿੰਘ ਨੇ, ਉਹ ਵੀ ਘੋੜਿਆਂ ਤੇ ਤਿਆਰ ਬਰ ਤਿਆਰ ਹੋ ਕੇ ਫੌਜਾਂ ਸਜ ਚੁੱਕੀਆਂ ਨੇ। ਸੋ ਇਹਨਾਂ ਨੇ ਵੀ ਮਹੱਲੇ ਦੇ ਨਾਲ ਨਾਲ ਚਾਲੇ ਪਾਉਣੇ ਨੇ ਜੀ ਤੇ ਗਰਾਊਂਡ 'ਚ ਜਾ ਕੇ ਘੋੜ ਦੌੜਾਂ ਦਿਖਾਉਣੀਆਂ ਨੇ। ਇੱਧਰ ਨਗਾਰਿਆਂ ਦੇ ਨਾਲ ਤੁਸੀਂ ਝੱਗੇ ਸਿੰਘ ਦੇਖ ਸਕਦੇ ਹੋ, ਛੋਟੇ ਘੋੜਿਆਂ ਤੇ ਨਗਾਰਿਆਂ ਦਾ ਵਜਾ ਰਹੇ ਨੇ ਜੀ। ਤੋਂ ਮਹੱਲੇ ਦੀ ਆਰੰਭਤਾ ਹੋ ਚੁੱਕੀ ਹੈ ਜੀ। ਸੋ ਤਖ਼ਤ ਸ੍ਰੀ ਦਮਦਮਾ ਸਾਹਿਬ ਵਿਖੇ Mohalla ਪਹੁੰਚ ਚੁੱਕਾ ਜੀ ਛਾਉਣੀ ਤੋਂ ਚੱਲ ਕੇ। ਸੋ ਅਗਾਂਹ ਆਪ ਜੀ ਦਰਸ਼ਨ ਕਰ ਰਹੇ ਹੋ ਜੀ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ, ਦਲ ਬਾਬਾ ਬਿਧੀ ਚੰਦੀਏ ਜੀ। ਸੋ ਉਹ ਵੀ ਮਹੱਲੇ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ ਆਪਣੀਆਂ ਫੌਜਾਂ ਦੇ ਨਾਲ। ਇਹਨਾਂ ਦੇ ਨਾਲ ਨਾਲ ਜੀ ਬਾਬਾ ਜੋਗਾ ਸਿੰਘ ਜੀ ਦੇ ਵੀ ਆਪ ਦਰਸ਼ਨ ਕਰੋ ਜੀ। ਬਾਬਾ ਬਕਾਲਾ ਮਿਸ਼ਨ ਸ਼ਹੀਦਾਂ ਤਰਨਾ ਦਲ ਤੋਂ ਬਾਬਾ ਜੋਗਾ ਸਿੰਘ ਜੀ ਵੀ ਮਹੱਲੇ 'ਚ ਸ਼ਾਮਲ ਹੋਣ ਵਾਲੇ ਨੇ। ਸੋ ਨਾਲ ਤੁਸੀਂ ਦੇਖ ਰਹੇ ਹੋ ਹਾਥੀ ਤੇ ਗੁਰੂ ਦੀਆਂ ਲਾਡਲੀਆਂ ਫੌਜਾਂ ਬਰਛਿਆਂ ਨੇਜਿਆਂ ਦੇ ਨਾਲ ਤਿਆਰ ਬਰ ਤਿਆਰ ਹੋ ਕੇ ਮਹੱਲੇ ਦੀ ਸ਼ਾਨ ਸ਼ੌਕਤ ਵਧਾ ਰਹੀਆਂ ਨੇ। ਤੁਸੀਂ ਦੇਖ ਰਹੇ ਹੋ ਜੀ ਸਿੰਘ ਸਾਹਿਬ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਬਿਧੀ ਚੰਦੀਏ, ਸੋ ਉਹਨਾਂ ਦੇ ਨਾਲ ਸਿੰਘ ਸਾਹਿਬ ਬਾਬਾ ਜੋਗਾ ਸਿੰਘ ਜੀ ਮਿਸ਼ਨ ਸ਼ਹੀਦਾਂ ਤਰਨਾ ਦਲ। ਸੋ Mohalla ਹੁਣ ਜੀ ਆਪਣੇ ਪੜਾਅ ਤੇ ਪਹੁੰਚ ਚੁੱਕਿਆ ਗਰਾਊਂਡ ਦੇ ਵਿੱਚ, ਜਿੱਥੇ ਸ਼ਸਤਰ ਵਿੱਦਿਆ ਦੇ ਅਭਿਆਸ ਤੇ ਘੋੜ ਦੌੜਾਂ ਦੇਖ ਰਹੇ ਹੋ ਤੁਸੀਂ ਕਿਵੇਂ ਸਿੰਘ ਤਿੰਨ ਤਿੰਨ ਘੋੜਿਆਂ ਤੇ, ਪੰਜ ਪੰਜ ਘੋੜਿਆਂ ਤੇ ਆਪਣੇ ਜੰਗੀ ਕਰਤੱਵ ਦਿਖਾ ਰਹੇ ਨੇ ਜੀ। ਚੜ੍ਹਦੀ ਕਲਾ ਵਾਲੇ ਪ੍ਰਦਰਸ਼ਨ ਤੁਸੀਂ ਦੇਖ ਰਹੇ ਹੋ, ਨੇਜੇਬਾਜ਼ੀ ਘੋੜ ਸਵਾਰ ਸਿੰਘ ਕਰ ਰਹੇ ਨੇ। ਆ ਦੇਖੋ ਜੀ ਤੁਸੀਂ ਤਿੰਨ ਤਿੰਨ ਘੋੜਿਆਂ ਤੇ ਸਿੰਘ, ਵਾਹ ਜੀ, ਬਹੁਤ ਹੀ ਚੜ੍ਹਦੀ ਕਲਾ ਵਾਲੇ ਪ੍ਰਦਰਸ਼ਨ ਯੋਧਿਆਂ ਵੱਲੋਂ ਕੀਤੇ ਜਾ ਰਹੇ ਨੇ। ਗਰਾਊਂਡ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿੰਨੀ ਰਫ਼ਤਾਰ ਦੇ ਨਾਲ ਘੋੜ ਸਵਾਰੀ ਕਰਦੇ ਨੇ ਸਿੰਘ। ਸੋ ਸੰਗਤਾਂ ਨੂੰ ਵੀ ਬਹੁਤ ਵਾਰੀ ਕਿਹਾ ਜਾਂਦਾ ਮੁਹੱਲਿਆਂ ਦੇ ਵਿੱਚ ਕਿ ਸਾਈਡ ਤੇ ਹੋਵੋ, ਪਰ ਸੰਗਤਾਂ ਵੀ ਨਹੀਂ ਮੰਨਦੀਆਂ। ਸੋ ਜਿਹੜੇ ਵੀ ਸੰਗਤਾਂ ਵਲੋਗ ਦੇਖਣਗੇ, ਉਹਨਾਂ ਨੂੰ ਬੇਨਤੀ ਹੈ ਵੀ ਜਦੋਂ ਵੀ ਘੋੜ ਦੌੜਾਂ ਹੋਣ ਤਾਂ ਜਗ੍ਹਾ ਬਣਾ ਕੇ ਖੁੱਲ੍ਹਾ ਗਰਾਊਂਡ ਕਰਕੇ ਖੜ੍ਹਿਆ ਕਰੋ, ਕਿਉਂਕਿ ਇੱਥੇ ਵੀ ਕਾਫੀ ਨੁਕਸਾਨ ਹੋਇਆ ਘੋੜ ਦੌੜਾਂ 'ਚ, ਅਤੇ ਇਸ ਕਰਕੇ ਸੰਗਤਾਂ ਨੂੰ ਬੇਨਤੀ ਹੈ ਕਿ ਬਚਨ ਮੰਨਿਆ ਕਰੋ ਸਿੰਘਾਂ ਦੇ। ਸੋ ਹੁਣ ਮਹੱਲੇ ਦੀ ਸਮਾਪਤੀ ਹੈ ਜੀ।